DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Talwara ਦੇ ਪਿੰਡ ਚੰਗਲਵਾਲ ਦੇ ਵਿੱਚ ਮੌਜੂਦ ਆ, ਜਿੱਥੇ Beas ਦਰਿਆ ਉਫਾਨ ਦੇ ਉੱਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਿਕਰਾਲ ਰੂਪ ਹੈ ਜਿਹੜਾ ਕਿ Beas ਦਰਿਆ ਨੇ ਧਾਰਿਆ ਹੋਇਆ। ਤਾਂ ਪਿਛਲੇ ਕਈ ਦਿਨਾਂ ਤੋਂ punjab ਦੇ ਕਈ ਜ਼ਿਲ੍ਹਿਆਂ ਦੇ ਵਿੱਚ Beas ਦਰਿਆ ਨੇ ਤਬਾਹੀ ਹੈ ਜਿਹੜੀ ਉਹ ਮਚਾਈ ਹੋਈ ਹੈ। ਲੋਕ ਘਰੋਂ ਬੇਘਰ ਹੋਏ ਹੋਏ ਨੇ, ਲੋਕਾਂ ਦੀਆਂ ਛੱਤਾਂ ਸਿਰ ਤੋਂ ਹਟ ਚੁੱਕੀਆਂ ਹੋਈਆਂ ਨੇ, ਘਰਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਵੜ ਚੁੱਕਿਆ ਹੋਇਆ। ਔਰ ਤਲਵਾੜੇ ਦੀਆਂ ਵੱਖਰੀਆਂ ਵੱਖਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਨੇ। ਧੂਸੀ ਬੰਦ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਪਿੰਡ ਵਾਲਿਆਂ ਤੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, punjab ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਨਿਰੰਤਰ ਲਗਾਤਾਰ ਬੰਨ੍ਹ ਪੂਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਔਰ ਕਿਹਾ ਜਾ ਰਿਹਾ ਕਿ ਜੇਕਰ ਇਹ ਬੰਨ੍ਹ ਨਾ ਪੂਰਿਆ ਜਾਂਦਾ ਤਾਂ ਵੱਡਾ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ। ਦਰਜਨਾਂ ਪਿੰਡਾਂ ਨੂੰ ਇਸ ਦੀ ਜਿਹੜੀ ਕਿ ਮਾਰ ਉਹ ਪੈਂਦੀ ਹੋਈ ਨਜ਼ਰ ਆ ਰਹੀ। ਤਾਂ ਤਹਿਸੀਲਦਾਰ ਮੈਮ ਮਨਜੋਤ ਇੱਥੇ ਪਹੁੰਚੇ ਨੇ। ਮੈਮ, ਕਿੱਦਾਂ ਦੇ ਹਾਲਾਤ ਨੇ ਇੱਥੇ ਤੁਸੀਂ ਦੇਖ ਰਹੇ ਹੋ ਹੁਣ? ਤਾਂ ਪਹਿਲਾਂ ਵੀ ਤੁਸੀਂ ਵਿਜ਼ਿਟ ਕਰਕੇ ਗਏ ਹੋ, ਇਸ ਵੇਲੇ ਸਿਚੁਏਸ਼ਨ ਕੀ ਹੈਗੀ ਇੱਥੇ?
ਅਸੀਂ ਐਕਚੁਅਲੀ ਪਿਛਲੇ ਮੈਂ ਦੋ ਹਫ਼ਤੇ ਪਹਿਲਾਂ ਹੀ ਜੁਆਇਨ ਕੀਤਾ ਇੱਥੇ ਤੇ ਪਿਛਲੇ ਹਫ਼ਤੇ ਤੋਂ ਹੀ ਅਸੀਂ ਵਿਜ਼ਿਟ ਕਰ ਰਹੇ ਹਾਂ। ਲਗਾਤਾਰ ਸਾਡੀ ਪੰਜ ਪੰਜਵੀਂ ਛੇਵੀਂ ਵਿਜ਼ਿਟ ਹੈ ਇੱਥੇ ਤੇ ਪਾਣੀ ਨੂੰ ਵੱਧਦੇ ਹੋਏ ਵੀ ਦੇਖਿਆ ਕਿਵੇਂ ਕਿਵੇਂ, ਔਰ ਉਸ ਹਿਸਾਬ ਨਾਲ ਅਸੀਂ ਆਪਣੀ ਪ੍ਰੈਪਰੇਸ਼ਨ ਵੀ ਕੀਤੀ ਹੈ। ਤੇ ਅਸੀਂ ਦੋ ਤਿੰਨ ਦਿਨ ਪਹਿਲਾਂ ਹੀ ਆਪਾਂ ਜਿਹੜੇ ਨੇੜੇ ਦੇ ਘਰ ਸੀਗੇ ਇੱਧਰਲੀ ਸਾਈਡ ਤੇ, ਉਹ ਸਾਰੇ ਕੋਈ ਲਗਭਗ ਅੱਸੀ ਤੋਂ ਸੌ ਬੰਦਿਆਂ ਨੂੰ ਇਵੈਕੂਏਟ ਕਰਕੇ ਤੇ ਥਾਨ ਮੰਦਿਰ ਦੇ ਵਿੱਚ ਉਹਨਾਂ ਦਾ ਅਰੇਂਜਮੈਂਟ ਕਰਵਾਇਆ। ਤੇ ਲਗਾਤਾਰ ਉੱਥੇ ਸਰਪੰਚ ਜਿਹੜੇ ਨੇ ਆਪਣੇ ਰਜਿੰਦਰ ਕੌਰ, ਉਹਨਾਂ ਨਾਲ ਵੀ ਟੱਚ ਵਿੱਚ ਆ ਤੇ ਮੇਰੇ ਆ ਪਟਵਾਰੀ ਸਾਹਿਬ ਨੇ, ਇਹਨਾਂ ਨਾਲ ਵੀ ਟੱਚ ਵਿੱਚ ਆ। ਜਦੋਂ ਵੀ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਇਵੈਕੂਏਸ਼ਨ ਸੈਂਟਰ ਤੇ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਦੱਸਦੇ ਨੇ, ਆਪਾਂ ਉਸੇ ਟਾਈਮ ਉਹਨਾਂ ਦਾ ਸੋਲਿਊਸ਼ਨ ਕਰਨ ਦੀ ਹੈ ਨਾ ਆਪਣੇ ਵੱਲੋਂ ਪੂਰੀ ਟਰਾਈ ਕਰ ਰਹੇ ਹਾਂ। ਮੈਮ ਨੂੰ ਵੀ ਤੁਸੀਂ ਵੈਸੇ ਪੁੱਛ ਸਕਦੇ ਹੋ। ਤੇ ਬਾਕੀ ਸਵੇਰੇ ਵੀ ਫੋਨ ਆਇਆ ਸੀ ਮੈਮ ਦਾ ਕਿ ਇੱਥੇ ਬੰਨ ਜਿਹੜਾ ਖੁਰ ਸਕਦਾ ਕਿਉਂਕਿ ਲੈਵਲ ਵੱਧ ਗਿਆ ਪਾਣੀ ਦਾ ਹੋਰ ਜ਼ਿਆਦਾ। ਤੇ ਉਸ ਤੋਂ ਬਾਅਦ ਆਪਾਂ ਐਸਡੀਐਮ ਸਾਹਿਬ ਦੀ ਨੌਲੇਜ 'ਚ ਲਿਆਂਦੀ ਇਹ ਚੀਜ਼ ਤੇ ਆਪਣੇ ਮਾਈਨਿੰਗ ਵਾਲੇ ਡਿਪਾਰਟਮੈਂਟ ਆ ਉਹਨਾਂ ਨਾਲ ਵੀ ਆਪਾਂ ਟਾਈ ਅਪ ਕੀਤਾ ਤੇ ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਲ ਟਿੱਪਰ ਹੈ, ਆਪਾਂ ਭੇਜ ਦਿੰਦੇ ਹਾਂ, ਬਟ ਬਟ ਫਿਰ ਬੀਡੀਪੀਓ ਸਾਹਿਬ ਨੇ ਆਪਣੇ ਲੈਵਲ ਤੇ ਹੀ ਅਰੇਂਜਮੈਂਟ ਕੀਤਾ ਸਾਰਾ ਨਾ।
ਪਰ ਪਿੰਡ ਵਾਲੇ ਵੀ ਇਹੀ ਕਹਿ ਰਹੇ, ਕਹਿੰਦੇ ਅਸੀਂ ਪਿਛਲੇ ਕਈ ਦਿਨਾਂ ਤੋਂ ਲੱਗੇ ਹੋਏ ਹਾਂ, ਬੰਨ ਪੂਰਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਸਾਡੇ ਕੋਲ ਮਸ਼ੀਨਰੀ ਦੀ ਜਿਹੜੀ ਘਾਟ ਆ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਸਾਨੂੰ ਜੇਕਰ ਮਸ਼ੀਨਰੀ ਹੋਰ ਮਿਲ ਜਾਵੇ ਪ੍ਰਸ਼ਾਸਨ ਦੇ ਵੱਲੋਂ ਤਾਂ ਅਸੀਂ ਬੰਨ ਨੂੰ ਜਿਹੜਾ ਕਿ ਹੋਰ ਜਲਦੀ ਪੂਰ ਸਕਦੇ ਹਾਂ।
ਬਿਲਕੁਲ, ਸਾਨੂੰ ਆਪਣੀ ਰਿਕੁਆਇਰਮੈਂਟ ਦੱਸ ਸਕਦੇ ਆ, ਆਪਾਂ ਆਪਣੇ ਸੀਨੀਅਰਸ ਜਿਹੜੇ ਨੇ ਆਫੀਸਰਸ ਉਹਨਾਂ ਦੀ ਵੀ ਨੌਲੇਜ 'ਚ ਲੈ ਕੇ ਆਉਂਦੇ ਆ ਤੇ ਜੋ ਵੀ ਰਿਕੁਆਇਰਮੈਂਟ ਆ ਉਹ ਪੂਰੀ ਕੀਤੀ ਜਾਊਗੀ।
ਇੱਕ ਕਿਹਾ ਜਾ ਰਿਹਾ ਕੁਝ ਲੋਕਾਂ ਦੇ ਵੱਲੋਂ ਜਿੱਥੇ ਇੱਥੇ ਮਾਈਨਿੰਗ ਕੀਤੀ ਜਾਂਦੀ ਉਹਨਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਮਾਈਨਿੰਗ ਕੀਤੀ ਗਈ ਹੈ, ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਮਾਈਨਿੰਗ ਕੀਤੀ ਗਈ ਹੈ। ਇੱਧਰਲੇ ਪਾਸੇ ਕਿਹਾ ਜਾ ਰਿਹਾ ਕਿ ਪੂਰਾ ਨਦੀ ਹੀ ਬਣਾ ਦਿੱਤੀ ਗਈ ਹੈ, ਪਾਣੀ ਤੁਸੀਂ ਕਹਿੰਦੇ ਵੀ ਦਸ ਦਸ ਫੁੱਟ ਪਾਣੀ ਇੱਧਰ ਭਰ ਗਿਆ। ਜੇਕਰ ਤਰੀਕੇ ਨਾਲ ਮਾਈਨਿੰਗ ਹੁੰਦੀ ਤਾਂ ਅੱਜ ਹਾਲਾਤ ਇਹ ਨਾ ਹੁੰਦੇ।
ਬਿਲਕੁਲ ਬਿਲਕੁਲ, ਮੇਰੇ ਵੀ ਦੋ ਤਿੰਨ ਦਿਨ ਪਹਿਲਾਂ ਹੀ ਨੋਟਿਸ 'ਚ ਆਇਆ। ਆਪਾਂ ਢੱਡੇ ਕਟਵਾਲ ਵਿਜ਼ਿਟ ਕੀਤਾ ਸੀ, ਉੱਥੇ ਵੀ ਕੁਝ ਕ੍ਰੈਸ਼ਰ ਵਗੈਰਾ ਇਲੀਗਲ ਮਾਈਨਿੰਗ ਕਰ ਰਹੇ ਆ ਤੇ ਉਹਦੀ ਮੈਂ ਤਾਂ ਆਪਣੇ ਵੱਲੋਂ ਐਸਡੀਐਮ ਸਾਹਿਬ ਨੂੰ ਉਸੇ ਦਿਨ ਹੀ ਅ, ਉਹਨਾਂ ਦੀ ਨੌਲੇਜ ਵਿੱਚ ਲਿਆ ਦਿੱਤਾ ਸੀ ਕਿ ਇੱਥੇ ਮਤਲਬ ਖਤਰਾ ਹੋ ਸਕਦਾ ਉਸ ਚੀਜ਼ ਦੇ ਨਾਲ।
ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਹੁੰਦੀ ਹੋਈ ਨਜ਼ਰ ਆਏਗੀ ਜੋ ਇਲੀਗਲ ਤਰੀਕੇ ਦੇ ਨਾਲ ਇੱਥੇ ਮਾਈਨਿੰਗ ਕਰਦੇ ਹੋਏ ਦੇਖੇ ਗਏ ਨੇ?
ਦੇਖੋ, ਇਸ ਚੀਜ਼ ਬਾਰੇ ਮੈਂ ਤਾਂ ਇਹੀ ਵਿਸ਼ਵਾਸ ਦਿਵਾ ਸਕਦੀ ਹਾਂ ਕਿ ਮੈਂ ਦੁਬਾਰਾ ਆਪਣੇ ਐਸਡੀਐਮ ਸਾਹਿਬ ਨਾਲ ਅ, ਅ, ਇਸ ਰਿਗਾਰਡਿੰਗ ਗੱਲ ਕਰ ਸਕਦੀ ਹਾਂ ਤੇ ਜੋ ਇੱਥੇ ਪ੍ਰੋਬਲਮ ਹੈ ਜਾਂ ਢੱਡੇ ਕਟਵਾਲ ਦੇ ਵਿੱਚ ਜੋ ਕ੍ਰਸ਼ਰਸ ਦੀ ਪ੍ਰੋਬਲਮ ਆ, ਆਪਾਂ ਵਿਜ਼ਿਟ ਕੀਤਾ, ਉਸ ਹਿਸਾਬ ਨਾਲ ਸਰ ਨਾਲ ਦੁਬਾਰਾ ਮੈਂ ਅ, ਗੱਲ ਜ਼ਰੂਰ ਕਰੂੰਗੀ ਇਸ ਚੀਜ਼ ਬਾਰੇ, ਕਿਉਂਕਿ ਇਹ ਕਾਫੀ ਟਾਈਮ ਤੋਂ ਹੀ ਚੱਲ ਰਹੀ ਹੈ ਇਹ ਚੀਜ਼।
ਅੱਛਾ, ਮਿੱਟੀ ਦੇ ਗੱਟਿਆਂ ਦੀ ਇੱਥੇ ਲੋੜ ਹੈ, ਤਰਪਾਲਾਂ ਦੀ ਲੋੜ ਹੈ, ਤੇ ਹੋਰ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਸਮਾਨ ਹੈ ਪ੍ਰਸ਼ਾਸਨ ਦੇ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਇੱਕ ਤਾਂ ਦੇਖੋ ਉਹਨਾਂ ਦੀ ਸੇਫ ਸਾਈਡ ਰੱਖਣ ਲਈ ਆਪਾਂ ਉਹਨਾਂ ਨੂੰ ਇਵੈਕੂਏਟ ਕੀਤਾ ਸਭ ਤੋਂ ਪਹਿਲਾਂ ਤਾਂ ਇੱਥੋਂ। ਦੂਸਰਾ ਜੋ ਹੁਣ ਆ ਕੱਲ੍ਹ ਪਰਸੋਂ ਤੋਂ ਹੀ ਨਵੀਂ ਪ੍ਰੋਬਲਮ ਜਿਹੜੀ ਆਈ ਹੈ, ਬਾਕੀ ਆਪਣੇ ਆਮ ਜਿਹੜੀ ਲੋਕ ਹੈ ਜਾਂ ਸਰਪੰਚ ਲੈਵਲ ਤੇ ਪੂਰਾ ਕੰਟਰੀਬਿਊਟ ਕਰ ਰਹੇ ਨੇ ਇਸ ਟਾਈਮ ਆਪਣਾ, ਅ, ਜੋ ਕਿ ਪਿਛਲੇ ਲਗਾਤਾਰ ਅ, ਪਿਛਲੇ ਸਾਲਾਂ ਤੋਂ ਵੀ ਉਹਨਾਂ ਨੇ ਕੀਤਾ ਹੀ ਇੱਥੇ ਅਰੇਂਜਮੈਂਟ ਆਪਣੇ ਲੈਵਲ ਤੇ, ਤੇ ਜੋ ਵੀ ਉਹਨਾਂ ਵੱਲੋਂ ਹੈਲਪ ਮੰਗੀ ਜਾਂਦੀ ਹੈ ਅਸੀਂ ਆਪਣੇ ਵੱਲੋਂ ਟਰਾਈ ਕਰ ਰਹੇ ਹਾਂ ਕਿ ਆਪਾਂ ਆਪਣੇ ਵੱਲੋਂ ਕੋਈ ਕਮੀ ਨਾ ਰਵੇ ਸਾਡੇ ਵੱਲੋਂ।
ਤਾਂ ਬਿਲਕੁਲ ਇਹ ਸਨ ਐਸਡੀਐਮ ਮਨਜੋਤ, ਜਿਨ੍ਹਾਂ ਦੇ ਵੱਲੋਂ ਕਿਹਾ ਕਿਹਾ ਜਾ ਰਿਹਾ ਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਹੀ ਬੰਨ ਪੂਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਰਹੀ, ਉਦੋਂ ਤੋਂ ਹੀ ਇੱਥੇ ਆ ਕੇ ਜਿਹੜੀ ਵਿਜ਼ਿਟ ਹੈ ਉਹ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਚੰਗੜਵਾਲ। DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Talwara ਦੇ ਪਿੰਡ ਚੰਗਲਵਾਲ ਦੇ ਵਿੱਚ ਮੌਜੂਦ ਆ, ਜਿੱਥੇ ਬਿਆਸ ਦਰਿਆ ਉਫਾਨ ਦੇ ਉੱਤੇ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਵਿਕਰਾਲ ਰੂਪ ਹੈ ਜਿਹੜਾ ਕਿ ਬਿਆਸ ਦਰਿਆ ਨੇ ਧਾਰਿਆ ਹੋਇਆ। ਤਾਂ ਪਿਛਲੇ ਕਈ ਦਿਨਾਂ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਿਆਸ ਦਰਿਆ ਨੇ ਤਬਾਹੀ ਹੈ ਜਿਹੜੀ ਉਹ ਮਚਾਈ ਹੋਈ ਹੈ। ਲੋਕ ਘਰੋਂ ਬੇਘਰ ਹੋਏ ਹੋਏ ਨੇ, ਲੋਕਾਂ ਦੀਆਂ ਛੱਤਾਂ ਸਿਰ ਤੋਂ ਹਟ ਚੁੱਕੀਆਂ ਹੋਈਆਂ ਨੇ, ਘਰਾਂ ਦੇ ਵਿੱਚ ਕਈ ਕਈ ਫੁੱਟ ਪਾਣੀ ਵੜ ਚੁੱਕਿਆ ਹੋਇਆ। ਔਰ ਤਲਵਾੜੇ ਦੀਆਂ ਵੱਖਰੀਆਂ ਵੱਖਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਨੇ। ਧੂਸੀ ਬੰਦ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਪਿੰਡ ਵਾਲਿਆਂ ਤੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ, ਪੰਜਾਬ ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ। ਤਾਂ ਉਹਨਾਂ ਦੇ ਵੱਲੋਂ ਨਿਰੰਤਰ ਲਗਾਤਾਰ ਬੰਨ ਪੂਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਔਰ ਕਿਹਾ ਜਾ ਰਿਹਾ ਕਿ ਜੇਕਰ ਇਹ ਬੰਨ ਨਾ ਪੂਰਿਆ ਜਾਂਦਾ ਤਾਂ ਵੱਡਾ ਨੁਕਸਾਨ ਹੁੰਦਾ ਹੋਇਆ ਨਜ਼ਰ ਆ ਰਿਹਾ ਸੀ। ਦਰਜਨਾਂ ਪਿੰਡਾਂ ਨੂੰ ਇਸ ਦੀ ਜਿਹੜੀ ਕਿ ਮਾਰ ਉਹ ਪੈਂਦੀ ਹੋਈ ਨਜ਼ਰ ਆ ਰਹੀ। ਤਾਂ ਤਹਿਸੀਲਦਾਰ ਮੈਮ ਮਨਜੋਤ ਇੱਥੇ ਪਹੁੰਚੇ ਨੇ। ਮੈਮ, ਕਿੱਦਾਂ ਦੇ ਹਾਲਾਤ ਨੇ ਇੱਥੇ ਤੁਸੀਂ ਦੇਖ ਰਹੇ ਹੋ ਹੁਣ? ਤਾਂ ਪਹਿਲਾਂ ਵੀ ਤੁਸੀਂ ਵਿਜ਼ਿਟ ਕਰਕੇ ਗਏ ਹੋ, ਇਸ ਵੇਲੇ ਸਿਚੁਏਸ਼ਨ ਕੀ ਹੈਗੀ ਇੱਥੇ?
ਅਸੀਂ ਐਕਚੁਅਲੀ ਪਿਛਲੇ ਅ, ਮੈਂ ਦੋ ਹਫ਼ਤੇ ਪਹਿਲਾਂ ਹੀ ਜੁਆਇਨ ਕੀਤਾ ਇੱਥੇ ਤੇ ਅ, ਪਿਛਲੇ ਹਫ਼ਤੇ ਤੋਂ ਹੀ ਅਸੀਂ ਵਿਜ਼ਿਟ ਕਰ ਰਹੇ ਹਾਂ ਲਗਾਤਾਰ। ਸਾਡੀ ਪੰਜ ਪੰਜਵੀਂ ਛੇਵੀਂ ਵਿਜ਼ਿਟ ਹੈ ਇੱਥੇ ਤੇ ਪਾਣੀ ਨੂੰ ਵੱਧਦੇ ਹੋਏ ਵੀ ਦੇਖਿਆ ਹੈ ਕਿਵੇਂ ਕਿਵੇਂ, ਔਰ ਉਸ ਹਿਸਾਬ ਨਾਲ ਅਸੀਂ ਆਪਣੀ ਪ੍ਰੈਪਰੇਸ਼ਨ ਵੀ ਕੀਤੀ ਹੈ। ਤੇ ਅਸੀਂ ਅ, ਦੋ ਤਿੰਨ ਦਿਨ ਪਹਿਲਾਂ ਹੀ ਆਪਾਂ ਜਿਹੜੇ ਨੇੜੇ ਦੇ ਘਰ ਸੀਗੇ ਇੱਧਰਲੀ ਸਾਈਡ ਤੇ, ਅ, ਉਹ ਸਾਰੇ ਕੋਈ ਲਗਭਗ ਅੱਸੀ ਤੋਂ ਸੌ ਬੰਦਿਆਂ ਨੂੰ ਇਵੈਕੂਏਟ ਕਰਕੇ ਤੇ ਥਾਨ ਮੰਦਿਰ ਦੇ ਵਿੱਚ ਉਹਨਾਂ ਦਾ ਅਰੇਂਜਮੈਂਟ ਕਰਵਾਇਆ। ਤੇ ਲਗਾਤਾਰ ਉੱਥੇ ਸਰਪੰਚ ਜਿਹੜੇ ਨੇ ਆਪਣੇ ਰ- ਅ, ਰਜਿੰਦਰ ਕੌਰ, ਉਹਨਾਂ ਨਾਲ ਵੀ ਟੱਚ ਵਿੱਚ ਆ ਤੇ ਮੇਰੇ ਆ ਪਟਵਾਰੀ ਸਾਹਿਬ ਨੇ, ਇਹਨਾਂ ਨਾਲ ਵੀ ਟੱਚ ਵਿੱਚ ਆ। ਜਦੋਂ ਵੀ ਕੋਈ ਦਿੱਕਤ ਆਉਂਦੀ ਹੈ ਜਾਂ ਕੋਈ ਇਵੈਕੂਏਸ਼ਨ ਸੈਂਟਰ ਤੇ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤੇ ਸਾਨੂੰ ਦੱਸਦੇ ਨੇ, ਆਪਾਂ ਉਸੇ ਟਾਈਮ ਉਹਨਾਂ ਦਾ ਅ, ਸੋਲਿਊਸ਼ਨ ਕਰਨ ਦੀ ਹੈ ਨਾ ਆਪਣੇ ਵੱਲੋਂ ਪੂਰੀ ਟਰਾਈ ਕਰ ਰਹੇ ਹਾਂ। ਮੈਮ ਨੂੰ ਵੀ ਤੁਸੀਂ ਵੈਸੇ ਪੁੱਛ ਸਕਦੇ ਹੋ। ਤੇ ਬਾਕੀ ਸਵੇਰੇ ਵੀ ਫੋਨ ਆਇਆ ਸੀ ਮੈਮ ਦਾ ਕਿ ਇੱਥੇ ਬੰਨ ਜਿਹੜਾ ਖੁਰ ਸਕਦਾ ਕਿਉਂਕਿ ਲੈਵਲ ਵੱਧ ਗਿਆ ਪਾਣੀ ਦਾ ਹੋਰ ਜ਼ਿਆਦਾ। ਤੇ ਉਸ ਤੋਂ ਬਾਅਦ ਆਪਾਂ ਐਸਡੀਐਮ ਸਾਹਿਬ ਦੀ ਨੌਲੇਜ 'ਚ ਲਿਆਂਦੀ ਇਹ ਚੀਜ਼ ਤੇ ਆਪਣੇ ਮਾਈਨਿੰਗ ਵਾਲੇ ਡਿਪਾਰਟਮੈਂਟ ਆ, ਉਹਨਾਂ ਨਾਲ ਵੀ ਆਪਾਂ ਟਾਈ ਅਪ ਕੀਤਾ ਤੇ ਉਹਨਾਂ ਨੇ ਕਿਹਾ ਸੀ ਕਿ ਸਾਡੇ ਕੋਲ ਟਿੱਪਰ ਹੈ, ਆਪਾਂ ਭੇਜ ਦਿੰਦੇ ਹਾਂ, ਬਟ ਬਟ ਫਿਰ ਬੀਡੀਪੀਓ ਸਾਹਿਬ ਨੇ ਆਪਣੇ ਲੈਵਲ ਤੇ ਹੀ ਅਰੇਂਜਮੈਂਟ ਕੀਤਾ ਸਾਰਾ ਨਾ।
ਪਰ ਪਿੰਡ ਵਾਲੇ ਵੀ ਇਹੀ ਕਹਿ ਰਹੇ, ਕਹਿੰਦੇ ਅਸੀਂ ਪਿਛਲੇ ਕਈ ਦਿਨਾਂ ਤੋਂ ਲੱਗੇ ਹੋਏ ਹਾਂ, ਬੰਨ ਪੂਰਨ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਸਾਡੇ ਕੋਲ ਮਸ਼ੀਨਰੀ ਦੀ ਜਿਹੜੀ ਘਾਟ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ। ਸਾਨੂੰ ਜੇਕਰ ਮਸ਼ੀਨਰੀ ਹੋਰ ਮਿਲ ਜਾਵੇ ਪ੍ਰਸ਼ਾਸਨ ਦੇ ਵੱਲੋਂ ਤਾਂ ਅਸੀਂ ਬੰਨ ਨੂੰ ਜਿਹੜਾ ਕਿ ਹੋਰ ਜਲਦੀ ਪੂਰ ਸਕਦੇ ਹਾਂ।
ਬਿਲਕੁਲ, ਸਾਨੂੰ ਆਪਣੀ ਰਿਕੁਆਇਰਮੈਂਟ ਦੱਸ ਸਕਦੇ ਆ, ਆਪਾਂ ਆਪਣੇ ਸੀਨੀਅਰਸ ਜਿਹੜੇ ਨੇ ਆਫੀਸਰਸ, ਉਹਨਾਂ ਦੀ ਵੀ ਨੌਲੇਜ 'ਚ ਲੈ ਕੇ ਆਉਂਦੇ ਆ ਤੇ ਜੋ ਵੀ ਰਿਕੁਆਇਰਮੈਂਟ ਆ ਉਹ ਪੂਰੀ ਕੀਤੀ ਜਾਊਗੀ।
ਇੱਕ ਕਿਹਾ ਜਾ ਰਿਹਾ ਕੁਝ ਲੋਕਾਂ ਦੇ ਵੱਲੋਂ ਜਿੱਥੇ ਇੱਥੇ ਮਾਈਨਿੰਗ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਗਲਤ ਤਰੀਕੇ ਦੇ ਨਾਲ ਮਾਈਨਿੰਗ ਕੀਤੀ ਗਈ ਹੈ, ਚਾਲੀ ਚਾਲੀ ਪੰਜਾਹ ਪੰਜਾਹ ਫੁੱਟ ਮਾਈਨਿੰਗ ਕੀਤੀ ਗਈ ਹੈ। ਇੱਧਰਲੇ ਪਾਸੇ ਕਿਹਾ ਜਾ ਰਿਹਾ ਕਿ ਪੂਰਾ ਨਦੀ ਹੀ ਬਣਾ ਦਿੱਤੀ ਗਈ ਹੈ, ਪਾਣੀ ਤੁਸੀਂ ਕਹਿੰਦੇ ਵੀ ਦਸ ਦਸ ਫੁੱਟ ਪਾਣੀ ਇੱਧਰ ਭਰ ਗਿਆ। ਜੇਕਰ ਤਰੀਕੇ ਨਾਲ ਮਾਈਨਿੰਗ ਹੁੰਦੀ ਤਾਂ ਅੱਜ ਹਾਲਾਤ ਇਹ ਨਾ ਹੁੰਦੇ।
ਬਿਲਕੁਲ ਬਿਲਕੁਲ, ਮੇਰੇ ਵੀ ਦੋ ਤਿੰਨ ਦਿਨ ਪਹਿਲਾਂ ਹੀ ਨੋਟਿਸ 'ਚ ਆਇਆ। ਆਪਾਂ ਢੱਡੇ ਕਟਵਾਲ ਵਿਜ਼ਿਟ ਕੀਤਾ ਸੀ, ਉੱਥੇ ਵੀ ਕੁਝ ਕ੍ਰੈਸ਼ਰ ਵਗੈਰਾ ਇਲੀਗਲ ਮਾਈਨਿੰਗ ਕਰ ਰਹੇ ਆ ਤੇ ਉਹਦੀ ਮੈਂ ਤਾਂ ਆਪਣੇ ਵੱਲੋਂ ਐਸਡੀਐਮ ਸਾਹਿਬ ਨੂੰ ਉਸੇ ਦਿਨ ਹੀ ਉਹਨਾਂ ਦੀ ਨੌਲੇਜ ਵਿੱਚ ਲਿਆ ਦਿੱਤਾ ਸੀ ਕਿ ਇੱਥੇ ਮਤਲਬ ਖਤਰਾ ਹੋ ਸਕਦਾ ਉਸ ਚੀਜ਼ ਦੇ ਨਾਲ।
ਆਉਣ ਵਾਲੇ ਦਿਨਾਂ ਦੇ ਵਿੱਚ ਕਾਰਵਾਈ ਹੁੰਦੀ ਹੋਈ ਨਜ਼ਰ ਆਏਗੀ ਜੋ ਇਲੀਗਲ ਤਰੀਕੇ ਦੇ ਨਾਲ ਇੱਥੇ ਮਾਈਨਿੰਗ ਕਰਦੇ ਹੋਏ ਦੇਖੇ ਗਏ ਨੇ?
ਦੇਖੋ, ਇਸ ਚੀਜ਼ ਬਾਰੇ ਮੈਂ ਤਾਂ ਇਹੀ ਵਿਸ਼ਵਾਸ ਦਿਵਾ ਸਕਦੀ ਹਾਂ ਕਿ ਮੈਂ ਦੁਬਾਰਾ ਆਪਣੇ ਐਸਡੀਐਮ ਸਾਹਿਬ ਨਾਲ ਇਸ ਰਿਗਾਰਡਿੰਗ ਗੱਲ ਕਰ ਸਕਦੀ ਹਾਂ ਤੇ ਜੋ ਇੱਥੇ ਪ੍ਰੋਬਲਮ ਹੈ ਜਾਂ ਢੱਡੇ ਕਟਵਾਲ ਦੇ ਵਿੱਚ ਜੋ ਕ੍ਰਸ਼ਰਸ ਦੀ ਪ੍ਰੋਬਲਮ ਆ, ਆਪਾਂ ਵਿਜ਼ਿਟ ਕੀਤਾ, ਉਸ ਹਿਸਾਬ ਨਾਲ ਸਰ ਨਾਲ ਦੁਬਾਰਾ ਮੈਂ ਗੱਲ ਜ਼ਰੂਰ ਕਰੂੰਗੀ ਇਸ ਚੀਜ਼ ਬਾਰੇ, ਕਿਉਂਕਿ ਇਹ ਕਾਫੀ ਟਾਈਮ ਤੋਂ ਹੀ ਚੱਲ ਰਹੀ ਹੈ ਚੀਜ਼।
ਅੱਛਾ, ਮਿੱਟੀ ਦੇ ਗੱਟਿਆਂ ਦੀ ਇੱਥੇ ਲੋੜ ਹੈ, ਤਰਪਾਲਾਂ ਦੀ ਲੋੜ ਹੈ, ਤੇ ਹੋਰ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਸਮਾਨ ਹੈ ਪ੍ਰਸ਼ਾਸਨ ਦੇ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਇੱਕ ਤਾਂ ਦੇਖੋ ਉਹਨਾਂ ਦੀ ਸੇਫ ਸਾਈਡ ਰੱਖਣ ਲਈ ਆਪਾਂ ਉਹਨਾਂ ਨੂੰ ਇਵੈਕੂਏਟ ਕੀਤਾ ਸਭ ਤੋਂ ਪਹਿਲਾਂ ਤਾਂ ਇੱਥੋਂ। ਦੂਸਰਾ ਜੋ ਹੁਣ ਆ ਕੱਲ੍ਹ ਪਰਸੋਂ ਤੋਂ ਹੀ ਨਵੀਂ ਪ੍ਰੋਬਲਮ ਜਿਹੜੀ ਆਈ ਹੈ, ਬਾਕੀ ਆਪਣੇ ਆਮ ਜਿਹੜੀ ਲੋਕ ਹੈ ਜਾਂ ਸਰਪੰਚ ਲੈਵਲ ਤੇ ਪੂਰਾ ਕੰਟਰੀਬਿਊਟ ਕਰ ਰਹੇ ਨੇ ਇਸ ਟਾਈਮ ਆਪਣਾ, ਜੋ ਕਿ ਪਿਛਲੇ ਲਗਾਤਾਰ ਪਿਛਲੇ ਸਾਲਾਂ ਤੋਂ ਵੀ ਉਹਨਾਂ ਨੇ ਕੀਤਾ ਹੀ ਇੱਥੇ ਅਰੇਂਜਮੈਂਟ ਆਪਣੇ ਲੈਵਲ ਤੇ, ਤੇ ਜੋ ਵੀ ਉਹਨਾਂ ਵੱਲੋਂ ਹੈਲਪ ਮੰਗੀ ਜਾਂਦੀ ਹੈ ਅਸੀਂ ਆਪਣੇ ਵੱਲੋਂ ਟਰਾਈ ਕਰ ਰਹੇ ਹਾਂ ਕਿ ਆਪਾਂ ਆਪਣੇ ਵੱਲੋਂ ਕੋਈ ਕਮੀ ਨਾ ਰਵੇ ਸਾਡੇ ਵੱਲੋਂ।
ਤਾਂ ਬਿਲਕੁਲ ਇਹ ਸਨ ਐਸਡੀਐਮ ਮਨਜੋਤ, ਜਿਨ੍ਹਾਂ ਦੇ ਵੱਲੋਂ ਕਿਹਾ ਕਿਹਾ ਜਾ ਰਿਹਾ ਕਿ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਹੀ ਬੰਨ ਪੂਰਨ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਜਾ ਰਹੀ, ਉਦੋਂ ਤੋਂ ਹੀ ਇੱਥੇ ਆ ਕੇ ਜਿਹੜੀ ਵਿਜ਼ਿਟ ਹੈ ਉਹ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਚੰਗੜਵਾਲ।